ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪੰਜਾਬ ਕਾਂਗਰਸ ਉੱਥੇ ਹੀ ਖੜ੍ਹੀ ਦਿਖਾਈ ਦੇ ਰਹੀ ਹੈ ਜਿੱਥੇ ਸਿਆਸਤਦਾਨਾਂ ਨੇ ਖੜ੍ਹੀ ਕਰ ਦਿੱਤੀ ਸੀ, ਕਿਉਂਕਿ ਪੰਜਾਬ ਵਿਧਾਨ ਸਭਾ ਚੋਣਾਂ ਦੇ ਨੇੜੇ ਤੇੜੇ ਜਿਸ ਤਰ੍ਹਾਂ ਦਾ ਅੰਦਰੂਨੀ ਕਲੇਸ਼ ਕਾਂਗਰਸ ਦੇ ਅੰਦਰ ਦਿਖਾਈ ਦਿੱਤਾ ਤਾਂ ਸਾਰਾ ਕੁਝ ਵੱਡੇ ਖਿਲਾਰੇ ਦੇ ਤੌਰ ਤੇ ਦਿਖਾਈ ਦੇ ਰਿਹਾ ਸੀ, ਕਿਉਂਕਿ ਬਹੁਤ ਸਾਰੇ ਕਾਂਗਰਸੀ ਆਗੂ ਕੁਰਸੀ ਨੂੰ ਭਾਲਦੇ ਸੀ, ਕੁਰਸੀ ਦੀ ਚਾਹਤ ਰੱਖਦੇ ਸੀ। ਤਾਂ ਉਸੇ ਕਾਟੋ ਕਲੇਸ਼ ਦੇ ਚਲਦਿਆਂ ਕਾਂਗਰਸ ਖਿੰਡ ਪੁੰਡ ਜਾਂਦੀ ਹੈ, ਹਾਸ਼ੀਏ ਤੋਂ ਬਾਹਰ ਹੋ ਜਾਂਦੀ ਹੈ। ਇੱਥੋਂ ਤੱਕ ਕਿ ਜਿੰਨਾ ਮਾੜਾ ਹਾਲ ਇਹਨਾਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਦਾ ਹੋਇਆ, ਸ਼ਾਇਦ ਪੰਜਾਬ ਦੀ ਸਿਆਸਤ ਦੇ ਵਿੱਚ ਕਾਂਗਰਸ ਨੂੰ ਕਦੇ ਇੰਨੀ ਵੱਡੀ ਨਮੋਸ਼ੀ ਵਿੱਚੋਂ ਨਾ ਲੰਘਣਾ ਪਿਆ ਹੋਵੇ। ਤਾਂ ਕਹਿ ਸਕਦੇ ਹਾਂ ਕਿ ਜਿਹੜਾ ਕਲੇਸ਼ ਵਿਧਾਨ ਸਭਾ ਚੋਣਾਂ ਤੋਂ ਚੱਲਦਾ ਆ ਰਿਹਾ ਸੀ, ਤਾਂ ਮੌਜੂਦਾ ਦੌਰ ਦੇ ਅੰਦਰ ਅੱਜ ਵੀ ਕਾਂਗਰਸ ਦੇ ਅੰਦਰ ਉਹੀ ਕਾਟੋ ਕਲੇਸ਼ ਹੈ, ਉਹੀ ਸਿਆਸੀ ਆਗੂਆਂ ਦੇ ਵਿੱਚ ਤੂੰ ਤੜਕ ਹੋ ਰਹੀ ਹੈ ਤੇ ਨੂਰਾ ਕੁਸ਼ਤੀ ਵਰਗਾ ਮਾਹੌਲ ਪੰਜਾਬ ਕਾਂਗਰਸ ਦੇ ਵਿੱਚ ਵੇਖਿਆ ਜਾ ਸਕਦਾ ਹੈ। ਕਾਂਗਰਸ ਦੀ ਇੱਕ ਉਹ ਲੋਬੀ ਹੈ ਜਿਹੜੀ ਕਾਂਗਰਸ ਹਾਈ ਕਮਾਂਡ ਤੱਕ ਇਹ ਗੱਲ ਪਹੁੰਚਾ ਚੁੱਕੀ ਹੈ ਕਿ navjotsinghsidhu ਵੱਖਰੇ ਤੌਰ ਤੇ ਅਖਾੜੇ ਲਾ ਰਹੇ ਹੈ, ਵੱਖਰੇ ਤੌਰ ਤੇ ਸੁਰ ਅਲਾਪਦੇ ਹੈ, ਅਜਿਹੇ ਵਿਅਕਤੀ ਨੂੰ ਪਾਰਟੀ ਤੋਂ ਬਾਹਰ ਕਰ ਦੇਣਾ ਚਾਹੀਦਾ ਹੈ, ਕਿਉਂਕਿ ਇੱਕ ਪਾਸੇ ਤਾਂ partapsinghbajwa ਤੇ ਰਾਜਾ ਵੜਿੰਗ ਵੱਲੋਂ ਬਹੁਤ ਸਾਰੇ ਪਾਰਟੀ ਦੇ ਪ੍ਰੋਗਰਾਮ ਉਲੀਕੇ ਜਾ ਰਹੇ ਹੈ, ਉਹਨਾਂ ਪ੍ਰੋਗਰਾਮਾਂ ਦੇ ਵਿੱਚ navjotsinghsidhu ਕਿਤੇ ਵੀ ਵਿਖਾਈ ਨਹੀਂ ਦਿੰਦੇ ਤੇ ਵੱਖਰੇ ਤੌਰ ਤੇ ਅਖਾੜੇ ਲਾ ਕੇ ਆਪਣੀ ਹੀ ਪਾਰਟੀ ਦੇ ਆਗੂਆਂ ਨੂੰ ਚੈਲੰਜ ਕਰਦੇ ਵੇਖੇ ਜਾ ਸਕਦੇ ਆ। ਤਾਂ ਕਹਿ ਸਕਦੇ ਹਾਂ ਕਿ ਅਸਿੱਧੇ ਤੇ ਸਿੱਧੇ ਢੰਗ ਨਾਲ navjotsinghsidhu ਬੇਬਾਕੀ ਨਾਲ ਜਦੋਂ ਗੱਲ ਕਰਦੇ ਆ ਤਾਂ ਉਹਨਾਂ ਦੀ ਜ਼ਬਾਨ ਤੋਂ ਗੱਲ ਇਸ ਢੰਗ ਨਾਲ ਤਿਲਕ ਜਾਂਦੀ ਹੈ ਕਿ ਗੱਲ ਵੱਡੀ ਹੋ ਕੇ ਦਿੱਲੀ ਤੱਕ ਪਹੁੰਚ ਜਾਂਦੀ ਹੈ। ਤਾਂ ਹੁਣ ਨੂਰਾ ਕੁਸ਼ਤੀ ਵਰਗਾ ਮਾਹੌਲ ਪੰਜਾਬ ਕਾਂਗਰਸ ਦੇ ਵਿੱਚ ਹੈ। ਕਹਿ ਸਕਦੇ ਹਾਂ ਕਿ ਜਿੱਥੇ navjotsinghsidhu ਦੇ ਖਿਲਾਫ ਵੱਡਾ ਮੋਰਚਾ ਖੁੱਲ੍ਹ ਚੁੱਕਿਆ, ਤਾਂ ਇੱਕ ਉਹ ਲੌਬੀ ਹੈ ਜਿਨ੍ਹਾਂ ਨੇ ਤਾਂ ਇੱਥੋਂ ਤੱਕ ਆਖ ਦਿੱਤਾ ਹੈ ਕਿ ਜੇ navjotsinghsidhu ਨੇ ਗੱਠਜੋੜ ਦਾ ਰਾਗ ਅਲਾਪਣਾ ਹੈ, ਜੇ navjotsinghsidhu ਨੇ ਵੱਡੀਆਂ ਰੈਲੀਆਂ ਕਰਕੇ ਵੱਖਰੇ ਤੌਰ ਤੇ ਸੁਰ ਉਠਾਉਣੇ ਨੇ ਤਾਂ ਉਹਦਾ ਨੁਕਸਾਨ ਪੰਜਾਬ ਕਾਂਗਰਸ ਨੂੰ ਹੋ ਰਿਹਾ ਹੈ। ਇੱਕ ਪਾਸੇ ਤਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਤੇ partapsinghbajwa ਕਾਂਗਰਸ ਦੇ ਉਭਾਰ ਲਈ ਕੰਮ ਕਰ ਰਹੇ ਹੈ, ਤਾਂ ਕਹਿ ਸਕਦੇ ਹਾਂ ਕਿ ਉੱਥੇ navjotsinghsidhu ਵੱਲੋਂ ਵੱਖਰੇ ਤੌਰ ਤੇ ਅਲਾਪੀਆਂ ਜਾ ਰਹੀਆਂ ਸੁਰਾਂ ਵੀ ਰਾਜਾ ਵੜਿੰਗ ਤੇ partapsinghbajwa ਨੂੰ ਤੰਗ ਕਰ ਰਹੀਆਂ। ਤਾਂ ਇੱਥੋਂ ਤੱਕ ਕਿ ਭਾਰਤ ਭੂਸ਼ਣ ਵਰਗੇ ਸਾਬਕਾ ਮੰਤਰੀ ਰਹੇ ਕਾਂਗਰਸ ਦੇ ਉਹਨਾਂ ਲੀਡਰਾਂ ਦੇ ਵਿੱਚੋਂ ਨੇ ਜਿਨ੍ਹਾਂ ਨੇ ਖੁੱਲ੍ਹੇਆਮ ਇਸ ਗੱਲ ਦੇ ਉੱਤੇ ਮੋਹਰ ਲਾਉਂਦਿਆਂ ਕਿਹਾ ਕਿ ਜੇ ਕਾਂਗਰਸ ਹਾਈ ਕਮਾਂਡ ਨੇ ਪੰਜਾਬ ਦੇ ਵਿੱਚ ਗੱਠਜੋੜ ਦੀ ਗੱਲ ਕੀਤੀ ਜਾਂ ਗੱਠਜੋੜ ਕੀਤਾ ਤਾਂ ਫਿਰ ਅਸੀਂ ਪਾਰਟੀ ਤੋਂ ਬਾਹਰ ਹੋ ਕੇ ਗੱਲ ਕਰਾਂਗੇ। ਤਾਂ ਵੱਡੀ ਬਗਾਵਤ ਪੰਜਾਬ ਕਾਂਗਰਸ ਦੇ ਅੰਦਰ ਉਸੇ ਤਰ੍ਹਾਂ ਖੜ੍ਹੀ ਵਿਖਾਈ ਦਿੰਦੀ ਹੈ ਜਿਸ ਤਰ੍ਹਾਂ ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਕੁਰਸੀ ਤੋਂ ਉਤਾਰਨ ਲਈ ਸਾਬਕਾ ਪ੍ਰਧਾਨ navjotsinghsidhu ਸੁਰ ਅਲਾਪਦੇ ਰਹੇ ਹੈ। navjotsinghsidhu ਦਾ ਪਿਛੋਕੜ ਦੇਖ ਲਿਆ ਜਾਵੇ, ਕ੍ਰਿਕਟ ਦੇ ਗਰਾਊਂਡ ਤੋਂ ਲੈ ਕੇ ਲਾਫਟਰ ਚੈਲੰਜ ਤੱਕ ਤੇ ਲਾਫਟਰ ਚੈਲੰਜ ਤੋਂ ਸਿਆਸਤ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਕਾਂਗਰਸ ਨੂੰ ਛੱਡਿਆ, ਭਾਜਪਾ ਨੂੰ ਛੱਡਿਆ ਤੇ ਫਿਰ ਕਾਂਗਰਸ ਦੀ ਬੇੜੀ ਦੇ ਵਿੱਚ ਸਵਾਰ ਹੋ ਗਏ। ਤਾਂ ਕਹਿ ਸਕਦੇ ਹਾਂ ਕਿ navjotsinghsidhu ਕਿਸੇ ਸਮੇਂ ਵੀ ਕਿਸੇ ਵੀ ਪਿੱਚ ਉੱਤੇ ਆਪਣੇ ਹੀ ਤਰੀਕੇ ਨਾਲ ਬੈਟਿੰਗ ਕਰਨ ਲਈ ਜਾਣੇ ਜਾਂਦੇ ਆ। ਤਾਂ ਜਿਵੇਂ ਹੀ partapsinghbajwa ਦੇ ਸੁਰ ਬਦਲੇ, ਰਾਜਾ ਵੜਿੰਗ ਦੇ ਬਦਲੇ, ਰਾਜਾ ਵੜਿੰਗ ਨੇ ਤਾਂ ਹੁਣ ਇੱਥੋਂ ਤੱਕ ਆਖ ਦਿੱਤਾ ਹੈ ਕਿ ਜੇ ਕਿਸੇ ਨੇ ਆਪਣੇ ਨਿੱਜੀ ਵਿਚਾਰ ਰੱਖਣੇ ਨੇ ਤਾਂ ਉਹ ਪਾਰਟੀ ਤੋਂ ਬਾਹਰ ਹੋ ਕੇ ਆਪਣੇ ਵਿਚਾਰ, ਆਪਣੀ ਗੱਲ ਰੱਖ ਸਕਦਾ ਹੈ। ਉਹਨਾਂ ਨੇ ਬਗੈਰ ਨਾਮ ਲਏ navjotsinghsidhu ਦੇ ਉੱਤੇ ਤੰਜ ਕੱਸਿਆ ਹੈ ਕਿ navjotsinghsidhu ਜਿਸ ਤਰ੍ਹਾਂ ਵੱਖਰੇ ਤੌਰ ਤੇ ਆਪਣੀ ਗੱਲ ਰੱਖਦੇ ਆ ਤਾਂ ਉਹਨਾਂ ਨੂੰ ਪਾਰਟੀ ਪਲੇਟਫਾਰਮ ਤੇ ਹੀ ਆਪਣੀ ਗੱਲ ਕਹਿਣੀ ਚਾਹੀਦੀ ਹੈ। ਸਮੇਂ-ਸਮੇਂ ਤੇ ਪੰਜਾਬ ਕਾਂਗਰਸ ਵੱਲੋਂ ਧਰਨਾ ਪ੍ਰਦਰਸ਼ਨ ਜਿਹੜੇ ਕੀਤੇ ਜਾਂਦੇ ਆ ਤਾਂ navjotsinghsidhu ਨੂੰ ਉਸੇ ਹੀ ਪਾਰਟੀ ਦੇ ਪਲੇਟਫਾਰਮ ਤੇ ਆ ਕੇ ਸਰਕਾਰ ਦੀ ਘੇਰਾਬੰਦੀ ਕਰਨੀ ਚਾਹੀਦੀ ਹੈ। ਜਿਵੇਂ ਹੀ navjotsinghsidhu ਦੇ ਖਿਲਾਫ ਮੋਰਚਾ ਖੁੱਲ੍ਹਿਆ ਤਾਂ ਬਹੁਤ ਸਾਰੇ ਸਿੱਧੂ ਸਮਰਥਕਾਂ ਦੀ ਜ਼ੁਬਾਨ ਵੀ ਤਿਲਕਦੀ ਵਿਖਾਈ ਦਿੱਤੀ ਹੈ। ਤਾਂ ਕਹਿ ਸਕਦੇ ਹਾਂ ਕਿ ਜਿਹੜੇ ਸਿੱਧੂ ਸਮਰਥਕ ਸੀ ਉਹਨਾਂ ਨੇ ਪੰਜਾਬ ਕਾਂਗਰਸ ਦੇ ਦਿੱਗਜ ਆਗੂਆਂ ਨੂੰ ਵੰਗਾਰਨਾ ਸ਼ੁਰੂ ਕੀਤਾ। ਤਾਂ ਉਹਦੇ ਵਿੱਚੋਂ navjotsinghsidhu ਦੇ ਸਭ ਤੋਂ ਨੇੜਲੇ ਸਾਥੀਆਂ ਦੇ ਵਿੱਚੋਂ ਨੇ ਸ਼ੈਰੀ ਰਿਆੜ, ਜਿਨ੍ਹਾਂ ਨੇ partapsinghbajwa ਨੂੰ ਵੰਗਾਰਿਆ, ਜਿਨ੍ਹਾਂ ਨੇ punjabpardeshcongress ਦੇ ਪ੍ਰਧਾਨ ਨੂੰ ਵੰਗਾਰਿਆ। ਤਾਂ ਕਹਿ ਸਕਦੇ ਹਾਂ ਕਿ ਸਿੱਧੇ ਤੌਰ ਤੇ ਸਮਰਥਕ ਜਿਹੜੇ ਆ, ਜਿਹੜੀ ਪੰਜਾਬ ਕਾਂਗਰਸ ਦੀ ਇਕਾਈ ਹੈ ਜਾਂ ਪੰਜਾਬ ਕਾਂਗਰਸ ਨੂੰ ਬਚਾਉਣ ਲਈ ਕਹਿ ਰਿਹਾ ਕਿ navjotsinghsidhu ਦੇ ਹੱਥਾਂ ਵਿੱਚ ਸੁਰੱਖਿਅਤ ਹੈ ਪੰਜਾਬ ਕਾਂਗਰਸ। navjotsinghsidhu ਦੇ ਹੱਕ ਵਿੱਚ ਜਿਵੇਂ ਹੀ ਨਿੱਤਰੇ ਤਾਂ ਪਾਰਟੀ ਦੇ ਕਾਂਗਰਸੀ ਆਗੂਆਂ ਨੇ ਇੱਕ ਨੋਟਿਸ ਸ਼ੈਰੀ ਰਿਆੜ ਨੂੰ ਵੀ ਭੇਜਿਆ। ਤਾਂ ਇੱਥੋਂ ਤੱਕ ਆਖ ਦਿੱਤਾ ਕਿ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਸ਼ੈਰੀ ਰਿਆੜ ਕਰ ਰਿਹਾ ਤਾਂ ਉਹਨਾਂ ਨੂੰ ਵੀ ਬਾਹਰ ਦਾ ਰਸਤਾ ਕਿਉਂ ਨਾ ਵਿਖਾਇਆ ਜਾਵੇ। navjotsinghsidhu ਦੇ ਸਮਰਥਕ ਜਿਹੜੇ ਆ ਉਹ ਆਪਣੀ ਹੀ ਪਾਰਟੀ ਦੇ ਆਗੂਆਂ ਦੇ ਖਿਲਾਫ ਅਜਿਹੀ ਬਿਆਨਬਾਜ਼ੀ ਕਰਦੇ ਆ ਜਿਹਦੇ ਕਾਰਨ ਕਾਂਗਰਸ ਨੂੰ ਸਵਾਲਾਂ ਦੇ ਕਟਹਿਰੇ ਵਿੱਚ ਖੜ੍ਹਾ ਹੋਣਾ ਪੈਂਦਾ ਹੈ। ਸਿੰਘ ਸਿੱਧੂ ਦੇ ਜੇ ਵਿਅੰਗ ਦੇਖ ਲਏ ਜਾਣ ਤਾਂ ਉਹਨਾਂ ਨੇ ਪੰਜਾਬ ਦੇ ਪ੍ਰਤੀ ਆਪਣਾ ਹੇਜ ਪ੍ਰਗਟ ਕੀਤਾ ਕਿ ਕਿਸ ਤਰ੍ਹਾਂ ਉਹਨਾਂ ਨੂੰ ਪੰਜਾਬ ਦੇ ਨਾਲ ਮੋਹ ਹੈ, ਕਿਸ ਤਰ੍ਹਾਂ ਉਹਨਾਂ ਨੇ ਆਪਣੇ ਵੱਡੇ ਤੋਂ ਵੱਡੇ ਪਲੇਟਫਾਰਮ ਸਿਆਸਤ ਦੇ ਪਿੱਛੇ ਇਸੇ ਕਰਕੇ ਛੱਡੇ ਸੀ ਕਿ ਪੰਜਾਬ ਸਭ ਤੋਂ ਪਹਿਲਾਂ ਉਹਨਾਂ ਲਈ ਆਉਂਦਾ ਹੈ। ਇਸ ਕਰਕੇ ਹੁਣ ਉਹਨਾਂ ਨੇ ਵਿਅੰਗ ਕੀਤਾ ਕਿ ਅੱਖਾਂ ਵਿੱਚ ਮਿੱਟੀ ਪਾਈ ਜਾਓ, ਪਾਈ ਜਾਓ, ਪਾਈ ਜਾਓ, ਰਲ ਮਿਲ ਕੇ ਪੰਜਾਬ ਨੂੰ ਖਾਈ ਜਾਓ, ਖਾਈ ਜਾਓ, ਖਾਈ ਜਾਓ, ਪੰਜਾਬ 100 ਮਣ ਦੁੱਧ ਵਰਗਾ, 100 ਮਣ ਦੁੱਧ ਵਿੱਚ ਖੱਟਾ ਪਾਈ ਜਾਓ, ਪਾਈ ਜਾਓ, ਪਾਈ ਜਾਓ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿਹੜੀਆਂ ਸਿਆਸੀ ਪਾਰਟੀਆਂ ਨੇ ਬਗੈਰ ਏਜੰਡੇ ਤੋਂ ਕੰਮ ਕਰ ਰਹੀਆਂ, ਹੁਣ ਤੱਕ ਪੰਜਾਬ ਕਿਸੇ ਵੀ ਏਜੰਡੇ ਤੇ ਦਿਖਾਈ ਨਹੀਂ ਦਿੱਤਾ, ਕਿਉਂਕਿ ਹੁਣ ਤੱਕ ਰਵਾਇਤੀ ਪਾਰਟੀਆਂ ਨੇ ਜਿਸ ਤਰ੍ਹਾਂ ਪੰਜਾਬ ਨੂੰ ਲੁੱਟਿਆ, ਪੰਜਾਬ ਦਾ ਅਜਿਹਾ ਹਾਲ ਕੀਤਾ ਹੈ ਕਿ ਅੱਜ ਪੰਜਾਬ ਆਰਥਿਕ ਸਥਿਤੀ ਨਾਲ ਜੂਝ ਰਿਹਾ ਹੈ, ਪੰਜਾਬ ਆਰਥਿਕ ਸਥਿਤੀ ਵਾਲੀ ਪਟੜੀ ਤੋਂ ਲਹਿ ਚੁੱਕਿਆ ਹੈ। ਤਾਂ ਵੱਡੀਆਂ ਗੱਲਾਂ navjotsinghsidhu ਕਰਦੇ ਨਜ਼ਰ ਆਉਂਦੇ ਹੈ। ਤਾਂ ਇੱਕ ਪੰਜਾਬ ਦੇ ਪ੍ਰਤੀ ਉਹਨਾਂ ਦੇ ਅੰਦਰ ਜਿਸ ਤਰ੍ਹਾਂ ਦੀ ਚਾਹਤ ਦਿਖਾਈ ਦਿੰਦੀ ਹੈ, ਤਾਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਅਗਲਾ ਪ੍ਰੋਗਰਾਮ ਕੀ ਹੋ ਸਕਦਾ ਹੈ, ਪਾਰਟੀ ਦੇ ਵਿੱਚ ਉਹਨਾਂ ਦੇ ਪ੍ਰਤੀ ਕਾਂਗਰਸ ਹਾਈ ਕਮਾਂਡ ਕੀ ਫੈਸਲਾ ਲੈ ਸਕਦੀ ਹੈ, ਕਿਉਂਕਿ ਜਿਸ ਤਰ੍ਹਾਂ ਰਾਹੁਲ ਨਾਲ, prinkagandhi ਨਾਲ navjotsinghsidhu ਦੀ ਨੇੜਤਾ ਹੈ, ਤਾਂ ਕਹਿ ਸਕਦੇ ਹਾਂ ਕਿ ਇਹਨਾਂ ਆਗੂਆਂ ਦੇ ਆਪਸ ਦੇ ਵਿੱਚ ਸੁਰ ਮਿਲਦੇ ਦਿਖਾਈ ਤਾਂ ਨਹੀਂ ਦਿੰਦੇ, ਤਾਂ ਫਿਰ ਕਾਂਗਰਸ ਹਾਈ ਕਮਾਂਡ ਦੇ ਕੋਲੇ ਇੱਕ ਸ਼ਿਕਾਇਤ ਜਿਹੜੀ ਹੈ ਉਹ ਵੀ ਵੇਖੀ ਜਾ ਸਕਦੀ ਹੈ। ਤਾਂ ਪੰਜਾਬ ਕਾਂਗਰਸ ਦੇ ਬਹੁਤ ਸਾਰੇ ਦਿੱਗਜ ਆਗੂਆਂ ਦਾ ਮੰਨਣਾ ਹੈ ਕਿ ਜਿਹੜੀ ਹਾਲਤ ਅੱਜ ਪਾਰਟੀ ਦੀ ਹੈ, ਜਿਸ ਕਗਾਰ ਤੇ ਕਾਂਗਰਸ ਖੜ੍ਹੀ ਹੋਈ ਹੈ, ਤਾਂ ਉਸ ਦੇ ਲਈ navjotsinghsidhu ਹੀ ਜ਼ਿੰਮੇਵਾਰ ਹੈ, ਕਿਉਂਕਿ ਪੰਜਾਬ ਕਾਂਗਰਸ ਜਿਸ ਢੰਗ ਨਾਲ ਚੱਲ ਰਹੀ ਸੀ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਸੀ, ਚਾਹੇ ਹੋਰ ਬਹੁਤ ਸਾਰੇ ਮੁੱਖ ਮੰਤਰੀਆਂ ਦੀ ਅਗਵਾਈ ਦੇ ਵਿੱਚ ਸੀ, ਜਦੋਂ ਤੋਂ navjotsinghsidhu ਨੇ ਪੰਜਾਬ ਪ੍ਰਤੀ ਆਪਣਾ ਹੇਜ ਵਿਖਾਇਆ ਤਾਂ ਉਹਨਾਂ ਦੇ ਇਸ ਹੇਜ ਦੇ ਵਿੱਚ ਕਾਂਗਰਸ ਨੂੰ ਬੈਕਫੁੱਟ ਤੇ ਜਾਣਾ ਪੈ ਗਿਆ ਹੈ, ਕਿਉਂਕਿ navjotsinghsidhu ਨੇ ਚਾਹੇ ਐਡਵੋਕੇਟ ਜਨਰਲ ਦਾ ਵਿਰੋਧ ਕੀਤਾ, navjotsinghsidhu ਨੇ ਚਾਹੇ ਕਿਸੇ ਨੂੰ ਮੁੱਖ ਮੰਤਰੀ ਦੀ ਕੁਰਸੀ ਮਿਲਣੀ ਸੀ ਤਾਂ ਉਸ ਸਮੇਂ ਵਿਰੋਧ ਕੀਤਾ, ਚਾਹੇ ਕੈਪਟਨ ਅਮਰਿੰਦਰ ਸਿੰਘ ਦਾ ਵਿਰੋਧ ਕੀਤਾ। ਬਹੁਤ ਸਾਰੇ ਕਾਂਗਰਸੀ ਆਗੂਆਂ ਦਾ ਮੰਨਣਾ ਹੈ ਕਿ navjotsinghsidhu ਆਖਰ ਚਾਹੁੰਦੇ ਕੀ ਹੈ, ਕਿਤੇ ਉਹਨਾਂ ਨੇ ਹੋਰ ਪੱਖ ਤੋਂ ਕਿਤੇ ਸੁਰ ਤਾਂ ਨਹੀਂ ਮਿਲਾਈ ਹੋਈ। ਤਾਂ ਬਹੁਤ ਸਾਰੀਆਂ ਗੱਲਾਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ navjotsinghsidhu ਦੇ ਪ੍ਰਤੀ ਉੱਠੀਆਂ ਸੀ ਕਿ ਆਮ ਆਦਮੀ ਪਾਰਟੀ ਵੱਲੋਂ navjotsinghsidhu ਨੂੰ ਆਫਰ ਆ ਰਹੇ ਹੈ। ਤਾਂ ਜਿਸ ਤਰ੍ਹਾਂ navjotsinghsidhu ਹਰ ਪਾਰਟੀ ਦੇ ਵਿੱਚ ਜਾ ਕੇ ਗੇੜਾ ਮਾਰ ਚੁੱਕੇ ਹੈ, ਤਾਂ ਕਿਤੇ ਵੀ ਸਟੇਬਲ ਹੁੰਦੇ ਵਿਖਾਈ ਨਾ ਦਿੱਤੇ। ਤਾਂ ਕਾਂਗਰਸ ਦੇ ਵਿੱਚ ਵੀ ਉਹਨਾਂ ਦੀ ਜਿਸ ਤਰ੍ਹਾਂ ਹੁਣ ਚਰਚਾ ਛਿੜੀ ਹੋਈ ਹੈ, ਗੱਲ ਛਿੜੀ ਹੋਈ ਹੈ, ਤਾਂ ਕਾਂਗਰਸ ਹਾਈ ਕਮਾਂਡ ਦੇ ਕੋਲੇ ਜਾ ਕੇ ਜਾਂ ਸੁਨੇਹੇ ਭੇਜ ਕੇ ਇਹ ਗੱਲ ਦੁਹਰਾਈ ਜਾ ਰਹੀ ਹੈ ਕਿ navjotsinghsidhu ਨੂੰ ਬਾਹਰ ਕਰ ਦੇਣਾ ਚਾਹੀਦਾ ਹੈ। ਤੇ ਦੂਜੇ ਪਾਸੇ navjotsinghsidhu ਵੀ ਜਿਹੜੇ ਆਪਣੇ ਅਖਾੜੇ ਲਾ ਰਹੇ ਹੈ। ਤੇ ਹੁਣ ਜਦੋਂ ਉਹਨਾਂ ਨੇ ਇਹ ਗੱਲ ਕਹਿਣੀ ਸ਼ੁਰੂ ਕੀਤੀ ਆ ਕਿ ਕੇਜਰੀਵਾਲ ਵੀ ਇੱਕ ਸਾਜ਼ਿਸ਼ ਦੇ ਨਾਲ ਪੰਜਾਬ ਨੂੰ ਭਗਵੰਤ ਮਾਨ ਦੇ ਰਾਹੀਂ ਲੁੱਟਣ ਦੇ ਪਾਸੇ ਚੱਲਿਆ ਹੋਇਆ ਹੈ, ਤਾਂ ਵੱਡੀਆਂ ਸਾਜ਼ਿਸ਼ਾਂ ਵੀ navjotsinghsidhu Aam Aadmi party ਦੀਆਂ ਖੋਲ੍ਹਦੇ ਨਜ਼ਰ ਆਉਂਦੇ ਆ, ਚਾਹੇ ਮਾਈਨਿੰਗ ਨੂੰ ਲੈ ਕੇ ਸੀ, ਚਾਹੇ ਕਾਰਪੋਰੇਸ਼ਨ ਬਣਾਉਣ ਨੂੰ ਲੈ ਕੇ ਸੀ, ਚਾਹੇ ਸ਼ਰਾਬ ਮਾਫੀਏ ਦੀ ਗੱਲ ਕਰਦੇ ਆ, ਚਾਹੇ ਕੇਬਲ ਮਾਫੀਏ ਦੀ ਗੱਲ ਕਰਦੇ ਆ। ਤੇ navjotsinghsidhu ਉਹਨਾਂ ਮੁੱਦਿਆਂ ਨੂੰ ਬੇਸ਼ੱਕ ਉਭਾਰ ਰਿਹਾ, ਪਰੰਤੂ ਜਿਹੜੀਆਂ ਗੱਲਾਂ ਨੂੰ ਉਹ ਉਭਾਰ ਰਿਹਾ ਉਹ ਬਗੈਰ ਪਲੇਟਫਾਰਮ ਤੋਂ ਉਭਾਰੀਆਂ ਜਾ ਰਹੀਆਂ ਨੇ। ਇਸੇ ਕਰਕੇ ਕਿਤੇ ਨਾ ਕਿਤੇ ਉਹਨਾਂ ਸਿਆਸੀ ਆਗੂਆਂ ਨੂੰ ਇਹ ਗੱਲ ਚੁੱਭਦੀ ਜ਼ਰੂਰ ਹੈ ਕਿ ਆਖਰ navjotsinghsidhu ਵੱਖਰੇ ਤੌਰ 'ਤੇ ਸੁਰ ਕਿਉਂ ਉਲਾਪਦੇ ਹੈ। ਜੇ ਵੱਖਰੇ ਤੌਰ 'ਤੇ ਅਖਾੜੇ ਲਾਉਣੇ ਹੈ ਜਾਂ ਵੱਖਰੇ ਤੌਰ 'ਤੇ ਸੁਰ ਅਲਾਪਣੇ ਨੇ, ਤਾਂ ਫਿਰ ਉਹਨਾਂ ਦੇ ਨਿੱਜੀ ਵਿਚਾਰ ਹੋ ਸਕਦੇ ਹੈ ਤੇ ਨਿੱਜੀ ਵਿਚਾਰ ਜੇ ਕਿਸੇ ਨੇ ਰੱਖਣੇ ਹੈ ਤਾਂ ਉਹ ਪਾਰਟੀ ਤੋਂ ਬਾਹਰ ਹੋ ਕੇ ਰੱਖ ਸਕਦਾ ਹੈ।